ਇਹ ਸਾਰੀਆਂ ਗੱਲਾਂ ਕਰਨ ਦੀ ਸਾਨੂੰ ਪੂਰੀ ਆਜ਼ਾਦੀ ਹੈ। ਇਹ ਡਿਸਕਸ਼ਨ ਕਰਨ ਲਈ ਕਿ ਪੋਲੀਟੀਕਲ ਸੁਸਾਇਟੀ ਕਿਹੋ ਜਿਹੀ ਚਾਹੀਦੀ ਹੈ, ਸਮਾਜ ਕਿਹੋ ਜਿਹਾ ਚਾਹੀਦਾ, ਸੰਵਿਧਾਨ ਕਿਹੋ ਜਿਹਾ ਚਾਹੀਦਾ, ਦੇਸ਼ ਨੂੰ ਕਿਸ ਡਾਇਰੈਕਸ਼ਨ 'ਚ ਅੱਗੇ ਵਧਣਾ ਚਾਹੀਦਾ, ਇਹਨਾਂ ਸਾਰੀਆਂ ਚੀਜ਼ਾਂ ਦੀ ਸੰਵਿਧਾਨਿਕ ਆਜ਼ਾਦੀ ਹੈ। ਮਗਰ ਜਦੋਂ ਅਸੀਂ ਐਕਚੁਅਲੀ ਉਹ ਆਜ਼ਾਦੀ ਨੂੰ ਇਸਤੇਮਾਲ ਕਰਦੇ ਨੇ ਤਾਂ ਆ ਇਦਾਂ ਦਾ ਕਾਨੂੰਨ ਹਮੇਸ਼ਾ ਸਾਡੇ ਸਾਹਮਣੇ ਆ ਜਾਂਦਾ। ਇਹ ਕਾਨੂੰਨ ਦੇਖੋ, ਕਾਨੂੰਨ ਦਾ ਆਬਜੈਕਟ ਕੀ ਹੈ? ਆਬਜੈਕਟ ਇਹ ਹੈ ਕਿ ਬਹੁਤ ਵੱਡੇ ਸਾਰੀ ਦੁਨੀਆ ਵਿੱਚ ਆਤੰਕਵਾਦ ਫੈਲਿਆ ਹੋਇਆ, ਦੁਨੀਆ 'ਚ ਵੱਡੇ ਵੱਡੇ ਕਤਲੇਆਮ ਹੋ ਰਹੇ ਨੇ, ਉਸ ਨੂੰ ਰੋਕਣ ਲਈ ਸਰਕਾਰ ਚਾਹੁੰਦੀ ਉਹਨਾਂ ਖਤਰਨਾਕ ਲੋਕਾਂ ਨੂੰ ਜਿਹਨਾਂ ਦਾ ਦਿਮਾਗ ਖਰਾਬ ਹੋ ਗਿਆ, ਜਿਹੜੇ ਸਿਰਫ ਇਨੋਸੈਂਟ ਲੋਕਾਂ ਨੂੰ ਮਾਰਨਾ ਚਾਹੁੰਦੇ ਨੇ, ਉਹਨਾਂ ਦਾ ਖੂਨ ਪੀਣਾ ਚਾਹੁੰਦੇ, ਉਹਨਾਂ ਨੂੰ ਰੋਕਣ ਲਈ ਇਹ ਕਾਨੂੰਨ ਬਣਾਇਆ ਗਿਆ। ਔਰ ਜਦੋਂ ਅਸੀਂ ਕੇਸ ਵਾਈਜ਼ ਕੇਸ ਦੇਖਦੇ ਹਾਂ ਤੇ ਕਾਨੂੰਨ ਇਸਤੇਮਾਲ ਕਿਵੇਂ ਹੁੰਦਾ, ਜਿੱਦਾਂ ਕਿ ਪਿਛਲੇ 90 ਵਿੱਚ ਪੁਲਿਸ ਵਾਲਿਆਂ ਨੇ ਪੈਸੇ ਲੈਣ ਲਈ ਐਨਕਾਊਂਟਰ ਸ਼ੁਰੂ ਕਰਤੇ ਸੀ ਕਿ ਚਲੋ ਪ੍ਰਮੋਸ਼ਨ ਲਈ 10 ਮੁੰਡੇ ਮਾਰ ਦਿਓ ਉਹਨੂੰ ਇੰਪ੍ਰੈਸ ਕਰਨ ਲਈ। ਹੁਣ ਇੱਥੇ ਸ਼ੁਰੂ ਹੋ ਗਿਆ, ਜ਼ਿਆਦਾਤਰ ਲੋਕ ਜਿਹੜੇ NRI ਹੈ ਉਹਨਾਂ ਦੀ ਇੱਥੇ ਪ੍ਰਾਪਰਟੀ ਹੈ। ਹੁਣ ਇੱਕ ਜਸਵੰਤ ਸਿੰਘ ਆਇਆ 30 ਸਾਲ ਬਾਅਦ, 2005 ਵਿੱਚ ਪਹਿਲੀ ਵਾਰੀ ਇੰਗਲੈਂਡ ਤੋਂ ਵਾਪਸ ਆਇਆ। ਮੰਜਪੁਰ ਨੇ ਉਹਦਾ ਕੇਸ ਕੀਤਾ, ਹੁਣ ਤੱਕ ਕੁਇਟ ਹੋ ਗਿਆ। 30 ਸਾਲ ਇਸ ਲਈ ਆਇਆ ਕਿ ਉਹਨੂੰ ਆਪਣੇ ਪਿੰਡ ਦਾ ਪਿਆਰ ਸੀ। ਪਿਤਾ ਜੀ ਉਹਦਾ ਪਿੰਡ ਪਿਆਰ, ਪਿਤਾ ਜੀ ਦਾ ਹੋ ਗਿਆ ਸੀ, ਡੈਥ ਹੋ ਗਈ, ਤਾਂ ਉਹਦਾ ਭੋਗ ਤਾਂ ਟਿਕਾਇਆ, ਤਾਂ ਆਪਣੇ ਪਿੰਡ ਨੂੰ ਠੀਕ ਕਰਨ ਲਈ ਉਹਨੇ ਉੱਥੇ ਸੀਵਰੇਜ ਸਿਸਟਮ ਲਾਇਆ, ਸੋਲਰ ਲਾਈਟਾਂ ਲਾਈਆਂ, ਕੋਈ 30-35 ਲੱਖ ਰੁਪਏ ਲਾਏ। ਉੱਥੇ ਇੱਕ ਰਿਟਾਇਰਡ ਬੰਦਾ ਆ ਗਿਆ ਜਿਹੜਾ ਲਾਲਚੀ ਸੀ, ਜਿਹਦਾ ਸਨ ਇਨ ਲਾਅ ਇੱਕ SP ਸੀ। ਉਹਨੇ ਉਸ ਤੋਂ ਸਾਰੇ ਉਸ ਚੱਕਰਾਂ ਵਿੱਚ ਜਿਹੜੇ ਇਕੱਠੇ ਕੀਤੇ ਪੈਸੇ ਸੀ ਆਪ ਹੀ ਖਾ ਪੀ ਗਿਆ, ਆਪਣੀ ਇਲੈਕਸ਼ਨ ਵਿੱਚ ਲਾਤੇ। ਜਦੋਂ ਉਹਨੇ ਉਹਦੇ ਖਿਲਾਫ ਚਿੱਠੀ ਲਿਖੀ ਸਭ ਨੂੰ, ਉਸ ਤੋਂ ਬਾਅਦ ਉਹ 'ਤੇ ਕੇਸ ਪਿਆ। ਕੇਸ ਕੀ ਪਿਆ? ਉਹ 'ਤੇ ਇੱਕ ਰਿਵਾਲਵਰ ਲਾਤੀ ਕਿ ਇਹ ਜੀ ਇਹ ਬਾਹਰਲੇ ਬੰਦਿਆਂ ਨਾਲ ਰਲਿਆ ਆ। ਉਹ ਹਰ FIR 'ਚ ਇੱਕ ਬੰਦਾ ਨਾਮ, ਇੱਕ ਨੀਤੇ ਦਾ ਨਾਮ ਆ ਜਾਂਦਾ, ਇੱਕ ਉਹ ਪੰਜਵਾਰ ਦਾ ਨਾਮ ਆ ਜਾਂਦਾ, ਇੱਕ ਵਧਾਵਾ ਸਿੰਘ ਦਾ ਨਾਮ ਆ ਜਾਂਦਾ। ਤਕਰੀਬਨ ਸਾਰੇ FIR ਦੀ ਹੈ ਕਿ ਸਲੀਪਰ ਸੈੱਲ ਬਣਾਏ ਹੋਏ ਹੈ, ਇਹ ਉਹਨਾਂ ਨਾਲ ਗੱਲਾਂ ਕਰਦੇ ਨੇ, ਕੋਈ ਟੈਲੀਫੋਨ ਡਿਟੇਲ ਨਹੀਂ ਲੱਗਦੀ। ਕਿਤੇ ਕਿਤੇ ਟੈਲੀਫੋਨ ਪਾਕਿਸਤਾਨ ਜੱਥੇ ਨਾਲ ਚਲਾ ਗਿਆ, ਫਿਰ ਤਾਂ ਉਹਨਾਂ ਕੋਲ ਸਬੂਤ ਹੀ ਮਿਲ ਜਾਂਦਾ ਕਿ ਪਾਕਿਸਤਾਨ ਨਹੀਂ ਜਾਂਦਾ। ਸਾਰੇ FIR ਦੀ ਕਾਮਨ ਗੱਲ ਹੈ ਕਿ ਪਾਕਿਸਤਾਨ ਜਾਂਦਾ, ਟੈਲੀਫੋਨ ਗੱਲਾਂ ਕਰਦਾ, ਟੈਲੀਫੋਨ ਦੇ ਵਿੱਚ ਬੜੇ ਸਾਰੇ ਟੈਲੀਫੋਨ ਨੰਬਰ ਪਾਏ ਜਾਂਦੇ। ਇਹ ਬਿੱਟੂ ਸਾਹਿਬ ਜਿਹੜਾ FIR ਵਿੱਚ ਸੀ ਕਿ ਉਹਨਾਂ ਦਾ ਸਬੂਤ ਸੀ ਕਿ ਜੀ ਇਹਨਾਂ ਦੇ ਮੋਬਾਈਲ ਦੇ ਵਿੱਚ ਕੋਈ 570 ਸਾਨੂੰ ਐਡਰੈਸ ਮਿਲੇ, ਉਹਨਾਂ ਦੇ ਮੋਬਾਈਲ ਨੰਬਰ ਮਿਲੇ। ਇਸ ਤਰ੍ਹਾਂ ਦੀ ਕਹਾਣੀ ਬਣਾ ਕੇ ਅਲਟੀਮੇਟਲੀ ਇਹ ਕੇਸ ਬਣ ਜਾਂਦਾ ਹੈ ਕਿ ਇਹ ਕਰਨਾ ਚਾਹੁੰਦਾ ਹੈ, ਸਾਰਾ ਕੁਝ ਕਰਨਾ ਚਾਹੁੰਦਾ ਹੈ, ਕੀਤਾ ਉਹਨੇ ਕੁਝ ਨਹੀਂ ਹੁੰਦਾ, ਨਾ ਕੋਈ ਘਟਨਾ ਕੀਤੀ ਹੁੰਦੀ ਹੈ। ਤੇ ਇੱਕ ਵਾਰੀ ਬਣ ਗਿਆ, ਫਿਰ ਘੱਟੋ ਘੱਟ 6 ਮਹੀਨੇ ਦਾ ਚਲਾਨ ਪੇਸ਼ ਨਹੀਂ ਹੁੰਦਾ, ਉਹ ਟਾਈਮ ਵਸ ਕੇ 1 ਸਾਲ ਹੋ ਸਕਦਾ ਹੈ ਔਰ 1 ਸਾਲ ਤੋਂ ਪਹਿਲਾਂ ਜ਼ਮਾਨਤ ਨਹੀਂ ਹੁੰਦੀ। ਉਸ NRI ਬਜ਼ੁਰਗ ਨੇ ਜਿਹੜਾ ਪਹਿਲੀ ਵਾਰੀ ਆਇਆ ਸੀ ਹਿੰਦੁਸਤਾਨ, ਘੱਟੋ ਘੱਟ ਸਾਲ ਬਾਅਦ ਉਹਨੂੰ ਜ਼ਮਾਨਤ ਹੋਈ। ਇੱਕ ਕੇਸ ਬਾਹਰ ਆਇਆ, ਫਿਰ ਦੂਜਾ ਕੇਸ ਹੋ ਗਿਆ, ਉਹਦੇ ਵਿੱਚ ਵੀ 6 ਸਾਲ ਲੱਗ ਗਿਆ। ਔਰ ਹੁਣ ਕਿਤੇ ਇਹ ਹੁਣ ਦੋ ਕੇਸਾਂ 'ਚ ਬਰੀ ਹੋਏ ਤਾਂ ਤੀਜਾ ਕੇਸ ਪਾਤਾ। ਔਰ ਜਿਹਦਾ ਦੂਰੋਂ ਦੂਰੋਂ ਵੀ ਕੋਈ ਰਿਸ਼ਤਾ ਨਹੀਂ ਹੈ, ਨਾ ਹੀ ਕੋਈ ਸਟਰਗਲ ਦਾ, ਨਾ ਹੀ ਕੋਈ ਵੈਪਨ ਦਾ, ਨਾ ਹੀ ਕੋਈ ਹਿਸਟਰੀ ਹੈ, ਨਾ ਹੀ ਕੋਈ ਹਿੰਦੁਸਤਾਨ ਆਇਆ, ਨਾ ਉਹਦੀ ਕੋਈ ਖਾਲਿਸਤਾਨ ਨਾਲ ਲਿੰਕ, ਨਾ ਉਹਦੀ ਕੋਈ ਹਿੰਦੁਸਤਾਨ ਨਾਲ ਕਿਸੇ ਚੀਜ਼ ਦਾ ਲਿੰਕ ਹੀ ਨਹੀਂ ਹੈ। ਸਿਰਫ ਇਸ ਲਈ ਕਿ ਉਹਨੇ ਆਪਣੇ ਪਿੰਡ ਦੇ ਵਿੱਚ ਜਿਹੜੀ ਕਰਪਸ਼ਨ ਹੋਈ ਹੈ ਉਹਦੇ ਬਾਰੇ ਆਵਾਜ਼ ਉਠਾਈ ਸੀ। ਔਰ ਇਹ ਹਮੇਸ਼ਾ ਹੀ ਹੁੰਦਾ ਕਿ ਜਿਹੜਾ ਆਵਾਜ਼ ਉਠਾਉਂਦਾ ਹੈ ਉਸ ਤੇ ਹਮੇਸ਼ਾ ਹੀ ਇਹਨਾਂ ਕਾਲੇ ਕਾਨੂੰਨਾਂ ਦੇ ਬੇਸ ਤੇ ਕੇਸ ਬਣਾ ਕੇ ਆਵਾਜ਼ ਬੰਦ ਕੀਤੀ ਜਾਂਦੀ। ਔਰ ਇਸੇ ਲਈ ਉਹ ਆਵਾਜ਼ ਨੂੰ ਬੁਲੰਦ ਰੱਖਣ ਲਈ ਇਹਨਾਂ ਕਾਨੂੰਨਾਂ ਦੇ ਖਿਲਾਫ ਜਿਹੜੀ ਸਟਰਗਲ ਹੈ ਉਹ ਵੀ ਚੱਲਦੀ ਰਹਿਣੀ ਚਾਹੀਦੀ। ਔਰ ਇਹ ਨਹੀਂ ਕਿ ਇਹਦਾ ਫਰਕ ਨਹੀਂ ਪੈਂਦਾ, ਸਾਨੂੰ ਹਮੇਸ਼ਾ ਲੱਗਦਾ ਕਿ ਇੱਕ 2, 4, 10 ਮੀਟਿੰਗਾਂ ਹੋਈਆਂ, ਕੀ ਫਰਕ ਪੈਂਦਾ, ਬਟ ਅਲਟੀਮੇਟਲੀ ਜਿੰਨੀ ਵਾਰੀ ਵੀ ਇਹ ਕਾਨੂੰਨ ਸਰਕਾਰ ਨੂੰ ਖਤਮ ਕਰਨੇ ਪਏ, ਉਹ ਹਮੇਸ਼ਾ ਹੀ ਇਹਨਾਂ ਛੋਟੀਆਂ ਛੋਟੀਆਂ ਮੀਟਿੰਗਾਂ ਕਰਕੇ, ਇਹਨਾਂ ਛੋਟੀਆਂ ਛੋਟੀਆਂ ਹਾਲਾਤਾਂ ਕਰਕੇ, ਇਹਨਾਂ ਛੋਟੀਆਂ ਛੋਟੀਆਂ ਇਕੱਠ ਕਰਕੇ ਇਹ ਹੁੰਦੀਆਂ, ਕਿਉਂਕਿ ਹਰ ਆਵਾਜ਼ ਦਾ ਫਰਕ ਜ਼ਰੂਰ ਪੈਂਦਾ। ਇਸ ਕਰਕੇ ਅੱਜ ਦੀ ਮੀਟਿੰਗ ਦਾ ਵੀ ਇੱਕ ਮਕਸਦ ਕਿ ਯੂਏਪੀਏ ਨੂੰ ਵੀ ਉਹੀ, ਇਹ ਬਿਲਕੁਲ ਟਾਡਾ ਤੋਂ ਵੱਧ ਕੇ ਬੁਰਾ ਕਾਨੂੰਨ ਹੈ ਔਰ ਇਹ ਕਾਨੂੰਨ ਅਲਟੀਮੇਟਲੀ ਇਸਤੇਮਾਲ ਉਹਨਾਂ ਲੋਕਾਂ ਦੇ ਹੋ ਰਿਹਾ। ਇਹ ਨਹੀਂ ਕਹਿ ਸਕਦੇ ਸਿੱਖਾਂ ਦਾ ਹੋ ਰਿਹਾ ਜਾਂ ਮੁਸਲਮਾਨਾਂ ਦਾ ਹੋ ਰਿਹਾ, ਇਹ ਸਾਰੇ ਉਸ ਬੰਦਿਆਂ ਦੇ ਖਿਲਾਫ ਹੋ ਰਿਹਾ ਜਿਹੜੇ ਕਿ ਕਿਸੇ ਬੰਦੇ ਦੀ ਵੀ ਹੱਕ ਦੀ ਆਵਾਜ਼ ਕਰਦੇ। ਇਹ ਸੈਂਟਰਲ ਇੰਡੀਆ ਵਿੱਚ ਵੀ ਹੋ ਰਿਹਾ, ਇਹ ਕਸ਼ਮੀਰ ਵਿੱਚ ਵੀ ਹੋ ਰਿਹਾ, ਇਹ ਉੱਥੇ ਨਾਰਥ ਈਸਟ ਵਿੱਚ ਵੀ ਹੋ ਰਿਹਾ, ਇਹ ਹਰਿਆਣੇ ਵਿੱਚ ਵੀ ਹੋਇਆ, ਜਿਹਨੇ ਉੱਥੇ ਜਿਨ੍ਹਾਂ ਨੇ ਬੱਚਿਆਂ ਨੇ ਕੁਝ ਬਾਈਕਾਟ ਕੀਤਾ ਸੀ ਇਲੈਕਸ਼ਨ ਦਾ, ਸਿਰਫ ਬਾਈਕਾਟ ਦੇ ਬੇਸ ਤੇ ਉਹਨਾਂ ਨੂੰ 18 ਬੱਚਿਆਂ ਨੂੰ, 18 18 ਸਾਲ ਦੇ ਮੁੰਡੇ ਸੀ, ਕੁੜੀਆਂ ਸੀ, 3.5 ਸਾਲ ਉਹਨਾਂ ਨੂੰ ਅੰਦਰ ਕੱਟਣੇ ਪੈ ਗਏ ਕਿਉਂਕਿ ਯੂਏਪੀਏ ਲਾਤਾ। ਹਾਲਾਂਕਿ ਹਰਿਆਣੇ ਵਿੱਚ ਨਾ ਕੋਈ ਖਾਲਿਸਤਾਨ ਦੀ ਸਟਰਗਲ ਹੈ, ਨਾ ਉੱਥੇ ਕੋਈ ਇੰਡੀਪੈਂਡੈਂਸ ਸਟਰਗਲ ਹੈ, ਨਾ ਉੱਥੇ ਕੋਈ ਨਕਸਲਾਈਟ ਸਟਰਗਲ ਹੈ, ਉੱਥੇ ਕੁਝ ਵੀ ਨਹੀਂ। ਉਸ ਦੇ ਬਾਵਜੂਦ ਵੀ ਹਰਿਆਣਾ ਵਿੱਚ ਵੀ ਯੂਏਪੀਏ ਲਾ ਕੇ 18 ਬੱਚਿਆਂ ਨੂੰ 3.5 ਸਾਲਾਂ ਦੇ ਅੰਦਰ ਰੱਖਿਆ। ਸੋ ਇਸ ਕਰਕੇ ਜਿਹੜਾ ਕਾਨੂੰਨ ਬੇਸਿਕਲੀ ਅਨਫੇਅਰ ਹੋਵੇ, ਜਿਸ ਕਾਨੂੰਨ ਵਿੱਚ ਕੋਈ ਸੇਫਗਾਰਡ ਹੀ ਨਾ ਹੋਵੇ, ਜਿਹੜਾ ਅਲਟੀਮੇਟਲੀ ਤੁਹਾਡੇ ਹੀ ਹੱਕ, ਤੁਹਾਡੇ ਖਿਲਾਫ ਹੈ। ਇਹ ਹੈ ਕਿ ਅੱਜ ਨਹੀਂ ਹੈ ਕੋਈ ਬੰਦਾ ਇਹ ਫਸ ਸਕਦਾ। ਸਾਰੇ ਬੰਦਿਆਂ ਨੇ ਐਕਸਪੀਰੀਅੰਸ ਕੀਤਾ ਹੋਣਾ ਕਿ ਇੱਕ ਵਾਰੀ FIR ਲਿਖਿਆ ਗਿਆ, ਫਿਰ ਜਿਹੜਾ ਸੇਫਗਾਰਡ ਹੈ ਉਹ ਕੋਈ ਤੁਹਾਨੂੰ ਇਹ ਆਪਣੀ ਇਨੋਸੈਂਟ ਨੂੰ ਐਸਟੈਬਲਿਸ਼ ਕਰਨ ਲਈ ਘੱਟੋ ਘੱਟ 10 ਸਾਲ ਲੱਗਦੇ ਨੇ। 10 ਸਾਲ ਬਾਅਦ ਤੁਸੀਂ ਸਾਬਤ ਕਰ ਸਕਦੇ ਹੋ ਕਿ ਮੈਂ ਇਹ ਕੰਮ ਨਹੀਂ ਕੀਤਾ ਔਰ 10 ਸਾਲ ਵਿੱਚ ਘੱਟੋ ਘੱਟ 6 ਸਾਲ ਤੁਹਾਡੇ ਜੇਲ੍ਹ ਵਿੱਚ ਲੱਗ ਜਾਂਦੇ ਨੇ। ਇਸ ਕਰਕੇ ਹੁਣ ਟਾਈਮ ਹੈ ਕਿ ਸਾਡਾ ਜਿਹੜੀ ਸਾਰੀ ਸਟਰਗਲ ਕਰੋ, ਚਾਹੇ ਕਾਨਫਰੰਸ ਨਾਲ, ਚਾਹੇ ਮੁਜ਼ਾਹਰੇ ਨਾਲ, ਚਾਹੇ ਅਖਬਾਰਾਂ ਦੇ ਥਰੂ, ਚਾਹੇ ਕਿਸੇ ਵੀ ਤਰੀਕੇ ਨਾਲ ਯੂਏਪੀਏ ਦੇ ਖਿਲਾਫ ਆਪਾਂ ਬੋਲੀਏ।